ਬਾਈ ਜੀ, ਮੈਨੂੰ ਦੁਕਾਨ ਤੇ ਰੱਖ ਲਓ।
ਕਾਕਾ, ਦੁਕਾਨ ਤੇ ਤਾਂ ਤੈਨੂੰ ਰੱਖ ਲਾਂਗੇ, ਪਹਿਲਾਂ ਕਦੇ ਕਿਸੇ ਦੁਕਾਨ ਤੇ ਕੰਮ ਕੀਤਾ?
ਨਹੀਂ ਬਈ, ਕੰਮ ਤਾਂ ਨਹੀਂ ਕਿਸੇ ਦੁਕਾਨ ਤੇ ਕੀਤਾ।
ਕਾਕਾ, ਤਨਖਾਹ ਕਿੰਨੀ ਲਏਗਾ?
ਮੇਰਾ ਕੰਮ ਵੇਖ ਕੇ ਦੇ ਦਿਓ ਬਈ।
ਚੱਲ ਠੀਕ ਹੈ ਫਿਰ, ਲੰਘਿਆ ਇੱਧਰ ਆਇਆ।
ਠੀਕ।
ਹਾਂ, ਚੱਲ ਐਂ ਕਰ, ਦੁਕਾਨ ਦਾ ਖਿਆਲ ਰੱਖੀ।
ਠੀਕ।
ਤੇ ਮੈਂ ਰੋਟੀ ਖਾਇਆ ਵਾਂ, ਚੰਗਾ?
ਕੋਈ ਨੀ।
ਹਾਂ, ਧਿਆਨ ਰੱਖਣਾ ਦੁਕਾਨ ਦਾ।
ਕੋਈ।
ਗਾਹਕ ਨਾ ਮੁੜੇ ਕੋਈ ਵੀ।
ਠੀਕ। ਉਹ ਇੰਨੇ ਪੈਸੇ ਯਾਰ, ਇੰਨੇ ਪੈਸਿਆਂ ਚੋਂ ਕਿਹੜਾ ਪਤਾ ਲੱਗਦਾ, ਥੋੜੇ ਜਿਹੇ ਪੈਸੇ ਤਾਂ ਕੱਢ ਹੀ ਲੈਣਾ ਗਾ। ਹਾਂ, ਨਹੀਂ ਯਾਰ, ਇਹ ਤਾਂ ਬੇਈਮਾਨੀ ਹੋ ਜਾਊਗੀ। ਬਾਈ ਨੇ ਮੈਨੂੰ ਪਹਿਲੇ ਬੋਲ ਤੇ ਕੰਮ ਤੇ ਰੱਖ ਲਿਆ ਸੀਗਾ, ਮੈਂ ਬਾਈ ਨਾਲ ਵਿਸ਼ਵਾਸਘਾਤ ਨਹੀਂ ਕਰ ਸਕਦਾ ਯਾਰ, ਨਹੀਂ ਯਾਰ।